ਮੈਂ ਬਿੰਦਰ ਸਿੰਘ ਗੋਲੇਵਾਲਾ, ਸੂਬਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ। ਸੋ ਬੜੀ ਖੁਸ਼ੀ ਹੁੰਦੀ ਹੈ ਜਦ ਇਹੋ ਜਿਹਾ ਕੰਮ ਹੁੰਦਾ ਹੈ, ਚੰਗਾ ਕੰਮ ਹੁੰਦਾ, ਕਿਉਂਕਿ ਸਾਡਾ ਤਾਂ ਸੁਭਾਅ ਹੈਗਾ ਵੀ ਹਰ ਥਾਂ ਕੋਸ਼ਿਸ਼ ਕਰੀਏ, ਅਸੀਂ ਹਰ ਥਾਂ ਹੀ ਕੋਸ਼ਿਸ਼ ਕਰਦੇ ਹਾਂ। ਔਰ ਮੈਸੇਜ ਮੈਂ ਤਾਂ ਇੱਕ ਵੀਡੀਓ ਰਾਹੀਂ ਵੀ ਮੈਸੇਜ ਦਿੱਤਾ ਸੀ ਵੀ ਸਾਨੂੰ ਸਾਰੇ ਪੰਜਾਬ ਦੇ ਵਿੱਚ ਹੀ ਜਿਹੜੀਆਂ ਸਰਬਸੰਮਤੀਆਂ ਕਰਨੀਆਂ ਚਾਹੀਦੀਆਂ। ਸੋ ਸਾਡੇ ਪਿਛਲੀ ਵਾਰ ਵੀ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਮਲੂਕਾ ਪੱਤੀ ਗੋਲੇਵਾਲਾ ਵਿੱਚ ਪਿਛਲੇ ਸਾਲ ਵੀ ਅਸੀਂ ਸਰਬਸੰਮਤੀ ਕਰਵਾਈ ਸੀ ਔਰ ਇਸ ਵਾਰ ਵੀ ਜਿਹੜਾ ਹਰਦੀਪ ਸਿੰਘ ਤੇ ਸਰਬਸੰਮਤੀ ਕਰਾਈ ਹੈ। ਸੋ ਇਹਦੇ ਨਾਲ ਬਹੁਤ ਵੱਡਾ ਬੈਨੀਫਿਟ ਹੁੰਦਾ, ਜਿੱਥੇ ਆਰਥਿਕ ਸਾਡੀ ਬਚਤ ਹੁੰਦੀ ਹੈ, ਜਿੱਥੇ ਸਰਕਾਰਾਂ ਤੋਂ ਬੈਨੀਫਿਟ ਜੋ ਸਰਕਾਰਾਂ ਕਹਿੰਦੀਆਂ ਉਹ ਲੈ ਸਕਦੇ ਹਾਂ, ਉਸ ਤੋਂ ਭਾਈਚਾਰਾ ਸਾਡਾ ਜੋ ਲੜਾਈਆਂ ਝਗੜੇ ਹੈਗੇ ਹੈ, ਜੋ ਕਿਸੇ ਨੂੰ ਮਰਨ ਮਰਾਇਆ ਤੱਕ ਕੰਮ ਚਲਾ ਜਾਂਦਾ ਹੈਗਾ, ਉਹ ਤੋਂ ਬਚਤ ਹੋ ਜਾਂਦੀ, ਮੂੰਹ ਇੱਕ ਰਹਿੰਦਾ ਹੈਗਾ, ਇੱਕ ਦੂਜੇ ਨਾਲ ਬਹਿ ਕੇ, ਕਿਉਂ ਇਕੱਠੇ ਜੰਮੇ ਜਾਏ ਹੁੰਦੇ ਆ, ਜੋ ਉਹਨਾਂ ਵਿੱਚ ਫਰਕ ਪੈਂਦਾ ਤਾਂ ਉਹਦਾ ਨੁਕਸਾਨ ਹੁੰਦਾ ਹੈ। ਸੋ ਬੜੀ ਖੁਸ਼ੀ ਹੋਈ ਹੈ। ਇਹੀ ਹੈ ਵੀ ਸਾਰੇ ਹੀ ਇਸ ਤਰ੍ਹਾਂ ਕਰੋ ਨਾ, ਕਿਉਂਕਿ ਜੇ ਆਪਾਂ ਘੱਟੋ ਘੱਟ ਅੱਧਾ ਪੰਜਾਬ ਇਸ ਤਰ੍ਹਾਂ ਹੋ ਜਾਏ ਤਾਂ ਫਿਰ ਕਰਦਿਆਂ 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 ਸਾਰਾ ਹੌਲੀ ਹੌਲੀ ਇਸ ਤਰ੍ਹਾਂ ਜਿਹੜਾ ਸਾਰਾ ਸਿਸਟਮ ਹੈ, ਮੈਂ ਕਹੂੰਗਾ ਵੀ ਸਰਕਾਰਾਂ ਤਾਂ ਹੋ ਸਕਦੀਆਂ, ਸਰਕਾਰਾਂ ਜਾਂ ਆਪੋਜੀਟ ਪਾਰਟੀਆਂ ਇਹ ਗੱਲਾਂ ਘੱਟ ਚਾਹੁੰਦੀਆਂ ਕਿਉਂਕਿ ਉਹ ਆਪਦਾ ਸਿਸਟਮ ਬਣਾਈ ਰੱਖਣਾ ਚਾਹੁੰਦੀਆਂ, ਪਰ ਨਹੀਂ, ਜਿਹੜਾ ਜਿੱਥੋਂ ਤੱਕ ਪਿੰਡ ਦਾ ਸਵਾਲ ਹੁੰਦਾ, ਵੋਟ ਜਿੱਥੇ ਕੋਈ ਮਰਜ਼ੀ ਪਾ ਸਕਦਾ ਹੈਗਾ, ਉਹ ਉਹਦਾ ਕੋਈ ਤਲਕ ਨਹੀਂ ਹੁੰਦਾ ਇਸ ਗੱਲ ਦੇ ਨਾਲ, ਵੋਟ ਜਿੱਥੇ ਮਰਜ਼ੀ ਪਾਵੇ, ਪਰ ਜਿੱਥੇ ਪਿੰਡ ਦਾ ਸਵਾਲ ਹੁੰਦਾ, ਉਹਦੇ ਤੇ ਉਹਦਾ ਆਪਾਂ ਵਿਕਾਸ ਕਰਨਾ ਉਹਦਾ ਸਵਾਲ ਹੁੰਦਾ, ਉੱਥੇ ਸਾਰਾ ਪਿੰਡ ਜਿਹੜਾ ਇਕੱਠਾ ਹੋਣਾ ਚਾਹੀਦਾ। ਜਿਸ ਤਰ੍ਹਾਂ ਸਾਡਾ ਜਿਹੜਾ ਮਲੂਕਾ ਪੱਤੀ ਗੋਲੇਵਾਲਾ ਇਕੱਠਾ ਹੋਈ ਹੈ, ਪਿਛਲੀ ਵਾਰ ਵੀ ਇਕੱਠੀ ਹੋਈ ਸੀ, ਇਸ ਵਾਰ ਵੀ ਇਕੱਠੀ ਹੋਈ ਹੈ। ਸੋ ਸਾਨੂੰ ਬੜੇ ਸਾਰੇ ਨਗਰ ਨੂੰ ਬੜੀ ਖੁਸ਼ੀ ਹੈ, ਨਗਰ ਨੇ ਬੜੀ ਖੁਸ਼ੀ ਮਨਾਈ ਹੈ, ਸਾਰੇ ਮਾਈ ਭਾਈ ਨੇ ਸਾਰਿਆਂ ਨੇ ਬਹੁਤ ਖੁਸ਼ੀ ਮਨਾਈ ਇਸ ਗੱਲ ਤੇ। ਸੋ ਮੈਂ ਸਾਰੇ ਨਗਰ ਨੂੰ ਸਰਪੰਚ ਸਾਹਿਬ ਵੱਲੋਂ, ਆਪਦੇ ਵੱਲੋਂ ਸਾਰੇ ਨਗਰ ਨੂੰ ਵਧਾਈ ਦਿੰਦਾ ਕਿ ਇਸੇ ਤਰ੍ਹਾਂ ਹੀ ਜਿਹੜਾ ਹੈ ਸੋਚ ਆਪਣੀ ਜਿਹੜੀ ਹੈਗੀ ਹੈ ਇਸੇ ਤਰ੍ਹਾਂ ਹੀ ਬਣਾਈ ਰੱਖੀ, ਆਉਣ ਵਾਲਾ ਸਮਾਂ ਵੀ ਜਿਹੜਾ ਇਸੇ ਤਰ੍ਹਾਂ ਹੀ ਚੱਲੇ ਸਾਡਾ।
ਮੇਰਾ ਨਾਮ ਹਰਦੀਪ ਸਿੰਘ ਹੈ ਅਤੇ ਪਿੰਡ ਦੇ ਲੋਕਾਂ ਨੇ ਰਲ ਮਿਲ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੈਨੂੰ ਇਸ ਵਾਰੀ ਸਰਪੰਚ ਬਣਾਇਆ ਜੀ। ਮੈਂ ਸੋਚਦਾ ਵੀ ਲੋਕਾਂ ਦੀਆਂ ਮਤਲਬ ਜੋ ਵੀ ਸੋਚਾਂ ਹੈਗੀਆਂ ਜਾਂ ਉਹਨਾਂ ਗੱਲਾਂ 'ਤੇ ਖਰਾ ਉਤਰਾਂ ਅਤੇ ਕੁਛ ਮੇਰਾ ਇਹ ਇਰਾਦਾ ਲੋਕਾਂ ਨਾਲ ਮੈਂ ਇਹ ਵੀ ਕਮਿਟਮੈਂਟ ਕਰਦਾ ਵੀ ਆਪਣੇ ਬੱਸ ਸਟੈਂਡ 'ਤੇ ਨਾ ਬਾਥਰੂਮ ਵਗੈਰਾ ਜੋ ਵੀ ਹੈ ਮਤਲਬ ਹੈ ਨਹੀਂ, ਪ੍ਰਬੰਧ ਹੈ ਨਹੀਂ ਬਿਲਕੁਲ ਹੀ। ਉਹ ਮੈਂ ਆਪਣੇ ਪੱਲੋਂ ਹੁਣ ਸ਼ੁਰੂ ਕਰਨ ਲੱਗਾ ਇੱਕ ਦੋ ਦਿਨਾਂ ਦੇ ਵਿੱਚ ਵੀ ਉਹ ਬਾਥਰੂਮ ਲੈਟਰਿਨ ਦਾ ਮਤਲਬ ਬੜੀਆਂ ਲੇਡੀਜ਼ ਆ ਗਈਆਂ ਜਾਂ ਲੋਕ ਬਹੁਤ ਹੁੰਦੇ ਆ, ਮਤਲਬ ਦੁਖੀ ਹੁੰਦੇ ਆ ਉਸ ਗੱਲ 'ਤੇ, ਅਤੇ ਉਹ ਮੈਂ ਇੱਕ ਦੋ ਦਿਨਾਂ ਸ਼ੁਰੂ ਕਰਾਉਣ ਲੱਗਾ ਅਤੇ ਬਣਾਉਣ ਲੱਗਿਆ ਜੀ ਅਸੀਂ। ਬਾਕੀ ਜੋ ਵੀ ਮੰਗਾਂ ਹੈਗੀਆਂ ਮੈਂ ਪੂਰਾ ਉਤਰੂੰਗਾ, ਕੋਈ ਉਹ ਨਹੀਂ ਹੈਗਾ ਵੀ ਆਪਾਂ ਭੱਜਾਂਗੇ।
ਸਾਰੇ ਪੱਤੀ ਵਾਲੇ ਖੁਸ਼ ਆ ਸਾਰੇ ਪਿੰਡ?
ਹਾਂ, ਸਾਰੇ ਪੱਤੇ ਵਾਲੇ ਖੁਸ਼ ਹੈ। ਬਾਕੀ ਜੋ ਮੰਗ ਹੁੰਦੀ ਹੈ ਰਲ ਮਿਲ ਕੇ ਅਸੀਂ ਜਾਵਾਂਗੇ, ਮੰਗਾਂਗੇ ਆਪਣੇ ਐਮ ਐਲ ਏ ਸਾਹਿਬ ਤੋਂ ਵੀ ਸਾਨੂੰ ਇਹ ਚੀਜ਼ ਦਿੱਤੀ ਜਾਵੇ ਜਾਂ ਕੋਈ ਕਿਤੇ ਵੀ ਲੋੜ ਪਈ ਮੈਂ ਸਾਰੇ ਲੋਕਾਂ ਦਾ, ਸਾਡੇ ਮੈਂਬਰ ਆ ਸਾਡੇ ਆਪਦੇ ਸਾਰੇ ਨਾਲ ਹੈਗੇ, ਰਲੇ ਮਿਲੇ ਆ ਜੀ, ਕੋਈ ਭੱਜਣ ਵਾਲਾ ਨਹੀਂ ਹੈਗਾ, ਸਾਰੇ ਵਧੀਆ ਬੰਦੇ ਆ। ਬਸ ਰਲ ਮਿਲ ਕੇ ਪਿੰਡ ਦੀ ਸੇਵਾ ਕਰਾਂਗੇ, ਜੋ ਲੋਕ ਕਹਿਣਗੇ ਉਹੀ ਕਰਾਂਗੇ, ਬਸ ਇਹੀ ਆ।
ਬਾਕੀ ਮੇਰਾ ਨਾਂ ਜਗਸੀਰ ਸਿੰਘ ਹੈ ਜੀ, ਮੈਂ ਪੰਚਾਇਤ ਮੈਂਬਰ ਹਾਂ ਅਤੇ ਸਾਡੀ ਜਿਹੜੀ ਉਹ ਸਰਬਸੰਮਤੀ ਹੋਈ ਆ ਹਰਦੀਪ ਸਿੰਘ ਬਿੱਲਾ ਅਤੇ ਸਾਰੇ ਨਗਰ ਨਿਵਾਸੀਆਂ ਨੇ ਕੀਤੀ ਆ ਅਤੇ ਅਸੀਂ ਜੋ ਵੀ ਪਿੰਡ ਦਾ ਜਾਇਜ਼ ਕੰਮ ਹੋਊਗਾ ਅਤੇ ਉਹ ਸਾਰਾ ਅਸੀਂ ਰਲ ਮਿਲ ਕੇ ਕਰਾਂਗੇ। ਯੰਗ ਟੀਮ ਸਾਡੀ ਬਣੀ ਆ ਅਤੇ ਕੋਈ ਵੀ ਨਜਾਇਜ਼ ਕੰਮ ਅਸੀਂ ਇੱਥੇ ਹੋਣ ਨਹੀਂ ਦੇਣਾ ਅਤੇ ਵਧੀਆ ਕੰਮ ਕਰਾਂਗੇ, ਰਲ ਮਿਲ ਕੇ ਕੰਮ ਕਰਾਂਗੇ ਅਤੇ ਨਗਰ ਨਿਵਾਸੀਆਂ ਨੂੰ ਕਿਸੇ ਵੀ ਕਿਸਮ ਦਾ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਪੰਚਾਇਤ ਵੱਲੋਂ।